ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ Raman bargari। ਅਸੀਂ ਪੰਜਾਬੀ ਪੇਪਰ -A the class ਭਾਸ਼ਾ ਅਤੇ ਉਪਭਾਸ਼ਾ ਜਿਹੜਾ ਪਹਿਲਾ ਟੌਪਿਕ ਆ, ਅੱਜ ਅਸੀਂ ਸਾਰੇ ਜਾਣੇ ਕਰਾਂਗੇ ਕਿ ਪੰਜਾਬ ਦੀ ਬੋਲੀ ਨੂੰ ਪੰਜਾਬੀ ਕਿਹਾ ਜਾਂਦਾ ਹੈ। ਪੰਜਾਬ ਸ਼ਬਦ ਜਿਹੜਾ ਫਾਰਸੀ ਦੇ ਦੋ ਸ਼ਬਦ ਪੰਜ ਪਲੱਸ ਆਬ ਦੇ ਸ਼ਬਦਾਂ ਤੋਂ ਮਿਲਿਆ ਹੋਇਆ ਹੈ। ਪੰਜਾਬ ਦਾ ਅਰਥ ਹੈ ਪੰਜ ਦਰਿਆਵਾਂ ਦਾ ਦੇਸ਼। ਕਈ ਵਾਰੀ ਸਾਨੂੰ ਕੁਐਸਚਨ ਇਹ ਵੀ ਆ ਜਾਂਦਾ ਕਿ ਪੰਜਾਬ ਦਾ ਅਰਥ ਕੀ ਆ, ਤਾਂ ਅਸੀਂ ਦੱਸਣਾ ਹੈ ਕਿ ਪੰਜ ਦਰਿਆਵਾਂ ਦਾ ਦੇਸ਼। ਜਾਂ ਕੁਐਸਚਨ ਇਹ ਵੀ ਬਣ ਜਾਂਦਾ ਹੈ ਕਿ ਪੰਜਾਬ ਸ਼ਬਦ ਕਿਹੜੇ ਭਾਸ਼ਾ ਤੋਂ ਲਿਆ ਗਿਆ ਹੈ, ਤਾਂ ਇਹ ਫਾਰਸੀ ਭਾਸ਼ਾ ਤੋਂ ਲਿਆ ਗਿਆ ਹੈਗਾ। ਕਈ ਵਾਰੀ ਕੁਐਸਚਨ ਇਹ ਵੀ ਬਣਦਾ ਹੈਗਾ ਕਿ ਪੰਜ ਦਰਿਆ ਕਿਹੜੇ ਹਨ, ਤਾਂ ਸਾਨੂੰ ਪੰਜ ਦਰਿਆ ਜਿਹੜੇ ਉਹ ਯਾਦ ਕਰ ਲੈਣੇ ਚਾਹੀਦੇ ਨੇ, ਜਿਵੇਂ ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ। ਪਹਿਲਾਂ ਇਹਦਾ ਨਾਂ ਪੰਚਨੰਦ ਸੀ। ਕਈ ਵਾਰੀ ਕੁਐਸਚਨ ਇਹ ਵੀ ਬਣਦਾ ਕਿ ਪੰਜਾਬ ਦਾ ਪਹਿਲਾ ਨਾਂ ਕੀ ਸੀ? ਪੰਚਨੰਦ ਸੀ ਜਾਂ ਟੱਕ ਦੇਸ਼ ਸੀ। ਤਾਂ ਅਸੀਂ ਕੀ ਲਾਵਾਂਗੇ ਕੁਐਸਚਨ ਕਿ ਪੰਜਾਬ ਦਾ ਪਹਿਲਾ ਨਾਂ ਪੰਚਨੰਦ ਸੀ। ਪੰਜਾਬ ਦਾ ਜਿਹੜਾ ਇਹ ਨਾਂ ਹੈ, ਮੁਸਲਮਾਨਾਂ ਨੇ ਤੇਰ੍ਹਵੀਂ ਸਦੀ ਦੇ ਵਿੱਚ ਰੱਖਿਆ ਸੀ ਪੰਜਾਬ। ਉਸ ਸਮੇਂ ਇਹ ਨਾਂ ਪ੍ਰਚਲਿਤ ਹੋ ਗਿਆ ਸੀ ਪੰਜਾਬ। ਕੁਐਸਚਨ ਇਹ ਵੀ ਬਣਦਾ ਹੈ ਕਿ ਸਭ ਤੋਂ ਵੱਧ ਜਿਹੜੀ ਪੰਜਾਬੀ ਬੋਲੀ ਆ ਉਹ ਕਿੱਥੇ ਬੋਲੀ ਜਾਂਦੀ ਆ? ਸਭ ਤੋਂ ਪੰਜਾਬੀ ਜਿਹੜੀ ਵੱਧ ਆ ਉਹ ਪਾਕਿਸਤਾਨ ਦੇ ਵਿੱਚ ਬੋਲੀ ਜਾਂਦੀ ਆ। ਪੰਜਾਬੀ ਹੈ ਜਿਹੜੀ ਇੱਕ ਅੰਤਰਰਾਸ਼ਟਰੀ ਭਾਸ਼ਾ ਹੈਗੀ ਆ। ਪੰਜਾਬੀ ਭਾਸ਼ਾ ਦੀ ਲਿਪੀ ਹੈ ਜਿਹੜੀ ਉਹ ਗੁਰਮੁਖੀ ਲਿਪੀ ਆ ਜੀ। ਜਿਹੜੀ ਭਾਸ਼ਾ ਨਾ ਬੱਚਾ ਉਹ ਸਮਾਜ ਤੋਂ ਗ੍ਰਹਿਣ ਕਰਦਾ। ਕਈ ਵਾਰ ਕੁਐਸਚਨ ਇਹ ਬਣਦਾ ਕਿ ਬੱਚਾ ਭਾਸ਼ਾ ਜਿਹੜੀ ਕਿੱਥੋਂ ਗ੍ਰਹਿਣ ਕਰਦਾ, ਤਾਂ ਜਿਹੜੀ ਬੱਚਾ ਭਾਸ਼ਾ ਉਹ ਸਮਾਜ ਤੋਂ ਹੀ ਗ੍ਰਹਿਣ ਕਰਦਾ ਹੈ। ਹਾਂਜੀ, ਹੁਣ ਅਸੀਂ ਗੱਲ ਕਰਾਂਗੇ ਭਾਸ਼ਾ ਦੇ ਬਾਰੇ। ਸਾਡੇ ਮੇਨ ਟੌਪਿਕ ਤੇ ਆਉਂਦੇ ਆ ਭਾਸ਼ਾ, ਕਿ ਭਾਸ਼ਾ ਦੀ ਪਰਿਭਾਸ਼ਾ ਕੀ ਆ। ਭਾਸ਼ਾ ਇੱਕ ਸੰਚਾਰ ਦਾ ਮਾਧਿਅਮ ਆ ਜਿਸ ਰਾਹੀਂ ਮਨੁੱਖ ਆਪਣੇ ਮਨ ਦੇ ਹਾਵ ਭਾਵ ਵਿਚਾਰ ਦੂਸਰਿਆਂ ਨਾਲ ਸਾਂਝੇ ਕਰਦਾ। ਜਿੱਦਾਂ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ, ਜਿਵੇਂ ਲਿਖਣਾ, ਬੋਲਣਾ, ਸਮਝਣ ਤੋਂ ਇਲਾਵਾ ਕੁਝ ਕੁ ਸੰ ਜਿਹੜੇ ਸੰਕੇਤ ਆ ਨਾ, ਉਹ ਵੀ ਸੰਚਾਰ ਦੇ ਹੀ ਹਨ। ਜਿਹੜੀ ਭਾਸ਼ਾ ਦੀ ਉਤਪਤੀ ਆ ਨਾ, ਇਹ ਸੰਸਕ੍ਰਿਤੀ ਦੇ ਸ਼ਬਦ ਤੋਂ ਹੋਈ ਆ। ਕਈ ਵਾਰੀ ਕੁਐਸਚਨ ਬਣ ਜਾਂਦਾ ਕਿ ਜਿਹੜੀ ਭਾਸ਼ਾ ਦੀ ਉਤਪਤੀ ਆ ਕਿਹੜੀ ਭਾਸ਼ਾ ਤੋਂ ਹੋਈ ਆ, ਤੇ ਸੰਸਕ੍ਰਿਤੀ ਦੇ ਸ਼ਬਦ ਤੋਂ ਹੋਈ ਆ। ਸੰਸਕ੍ਰਿਤੀ ਭਾਸ਼ਾ ਦੇ ਸ਼ਬਦ ਭਾਸ਼ਾ ਧਾਤੂ ਤੋਂ ਆਇਆ ਹੈਗਾ, ਜਿਹਦਾ ਅਰਥ ਹੈ ਕਹਿਣਾ, ਬੋਲਣਾ ਤੇ ਸੰਬੋਧਨ ਕਰਨਾ। ਭਾਸ਼ਾ ਨੂੰ ਉਰਦੂ ਭਾਸ਼ਾ ਦੇ ਵਿੱਚ ਜ਼ੁਬਾਨ ਵੀ ਕਿਹਾ ਜਾਂਦਾ ਹੈ। ਕਈ ਵਾਰੀ ਕੁਐਸਚਨ ਬਣ ਜਾਂਦਾ ਕਿ ਜਿਹੜਾ ਮਨੁੱਖ ਆਪਣੇ ਮਨ ਦੇ ਹਾਵ ਭਾਵ ਵਿਚਾਰ ਦੂਸਰਿਆਂ ਨਾਲ ਸਾਂਝਾ ਕਰਦਾ, ਉਹਨੂੰ ਅਸੀਂ ਭਾਸ਼ਾ ਕਹਿੰਦੇ ਹਾਂ ਜਾਂ ਉਪਭਾਸ਼ਾ, ਤਾਂ ਉਸ ਨੂੰ ਅਸੀਂ ਭਾਸ਼ਾ ਕਹਿੰਦੇ ਹਾਂ। ਹਾਂਜੀ, ਹੁਣ ਅਸੀਂ ਕਰਾਂਗੇ ਭਾਸ਼ਾ ਦੀਆਂ ਕਿਸਮਾਂ, ਕਿ ਭਾਸ਼ਾ ਦੋ ਟਾਈਪ ਦੀ ਹੁੰਦੀ ਹੈ। ਜੇਕਰ ਕੁਐਸਚਨ ਸਾਨੂੰ ਆ ਜਾਂਦਾ ਕਿ ਭਾਸ਼ਾ ਦੀਆਂ ਕਿੰਨੀਆਂ ਕਿਸਮਾਂ ਨੇ, ਤਾਂ ਭਾਸ਼ਾ ਦੀਆਂ ਦੋ ਕਿਸਮਾਂ ਨੇ। ਮੌਖਿਕ ਜਿਹੜੀ ਹੁੰਦੀ ਉਹ ਆਮ ਬੋਲਚਾਲ ਦੀ ਭਾਸ਼ਾ, ਜਿਹੜੀ ਅਸੀਂ ਡੇਲੀ ਦੇ ਵਿੱਚ ਬੋਲਦੇ ਹਾਂ, ਆਪਣੇ ਸਮਾਜ ਦੇ ਵਿੱਚ ਲੋਕਾਂ ਦੇ ਨਾਲ ਬੋਲਦੇ ਹਾਂ। ਲਿਖਤੀ ਹੁੰਦੀ ਹੈ ਜੀ ਸਾਹਿਤਿਕ ਭਾਸ਼ਾ, ਜਿਹੜੀ ਕਿ ਸਾਡੀਆਂ ਜਿਵੇਂ ਜਿੰਨੇ ਵੀ ਸਾਹਿਤ ਨਾਲ ਸੰਬੰਧਿਤ ਕੰਮ ਨੇ ਉਹਨਾਂ ਵਿੱਚ ਆ ਜਾਂਦੀ ਹੈ ਜੀ। ਆਮ ਬੋਲਚਾਲ ਦੀ ਭਾਸ਼ਾ ਅਸੀਂ ਇੱਕ ਦੂਸਰੇ ਨਾਲ ਜੋ ਬੋਲਦੇ ਆ ਉਹਨੂੰ ਕਹਿ ਦਿੰਦੇ ਆ ਮੌਖਿਕ ਭਾਸ਼ਾ। ਲਿਖਤੀ ਨੂੰ ਅਸੀਂ ਲਿਪੀ ਭਾਸ਼ਾ ਵੀ ਕਹਿ ਦਿੰਦੇ ਆ ਜੀ।
ਭਾਸ਼ਾ ਦੇ ਨਾਲ ਸੰਬੰਧਿਤ ਅਨੁਛੇਦ। ਜਦੋਂ ਸੰਵਿਧਾਨ ਦੇ ਵਿੱਚ ਜਦੋਂ ਸਾਡਾ ਸੰਵਿਧਾਨ ਲਾਗੂ ਹੋਇਆ ਸੀ, ਤਾਂ ਉਸ ਟਾਈਮ ਜਿਹੜੀਆਂ ਬਾਈ ਭਾਸ਼ਾਵਾਂ ਇਦਾਂ ਦੀਆਂ ਸੀ ਜਿਨ੍ਹਾਂ ਨੂੰ ਮਾਨਤਾ ਪ੍ਰਾਪਤ ਹੈਗੀ ਆ। ਕੁਐਸਚਨ ਇਦਾਂ ਦਾ ਵੀ ਬਣ ਜਾਂਦਾ ਹੈਗਾ ਕਿ ਸੰਵਿਧਾਨ ਦੇ ਦੁਆਰਾ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ, ਤਾਂ ਅਸੀਂ ਦੱਸਾਂਗੇ ਜੀ ਬਾਈ ਭਾਸ਼ਾਵਾਂ ਇਦਾਂ ਦੀਆਂ ਨੇ ਜਿਨ੍ਹਾਂ ਨੂੰ ਸਮਾਜ ਦੇ ਵਿੱਚ ਮਾਨਤਾ ਪ੍ਰਾਪਤ ਹੈ। ਉਹ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਨੇ? ਕਈ ਵਾਰੀ ਸਾਨੂੰ ਕੁਐਸਚਨ ਵੀ ਆ ਜਾਂਦਾ ਹੈਗਾ, ਜਿੱਦਾਂ ਸੰਸਕ੍ਰਿਤੀ, ਹਿੰਦੀ, ਪੰਜਾਬੀ, ਡੋਗਰੀ, ਉਰਦੂ, ਕਸ਼ਮੀਰੀ, ਸਿੰਧੀ, ਨੇਪਾਲੀ, ਸੰਥਾਲੀ, ਬੰਗਾਲੀ, ਗੁਜਰਾਤੀ, ਬਾਡੋ, ਅਸਾਮੀ ਤੇ ਮਣੀਪੁਰੀ, ਮਰਾਠੀ, ਮੈਥਿਲੀ, ਉੜੀਆ, ਕੋਂਕਣੀ, ਕੰਨੜ, ਮਲਿਆਲਮ, ਤਾਮਿਲ ਤੇ ਤੇਲੁਗੂ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਮੂਲ ਸੰਵਿਧਾਨ ਦੇ ਵਿੱਚ ਸਿਰਫ ਚੌਦਾਂ ਭਾਸ਼ਾਵਾਂ ਸੀ ਜਿਹੜੀਆਂ ਨੂੰ ਮਾਨਤਾ ਪ੍ਰਾਪਤ ਦਿੱਤੀ ਗਈ ਸੀ। ਜਦੋਂ ਸਾਡਾ ਸੰਵਿਧਾਨ ਲਾਗੂ ਹੁੰਦਾ ਨਾ, ਤਾਂ ਉਸ ਟਾਈਮ ਸਿਰਫ ਚੌਦਾਂ ਹੀ ਭਾਸ਼ਾਵਾਂ ਇਦਾਂ ਦੀਆਂ ਸੀ ਜਿਨ੍ਹਾਂ ਨੂੰ ਮਾਨਤਾ ਪ੍ਰਾਪਤ ਕੀਤੀ ਗਈ ਸੀਗੀ। ਇਸ ਟਾਈਮ ਬਾਈ ਭਾਸ਼ਾਵਾਂ ਇਦਾਂ ਦੀਆਂ ਨੇ ਜਿਹੜੀਆਂ ਮਾਨਤਾ ਪ੍ਰਾਪਤ ਨੇ। ਸੌਰੀ, ਮੈਂ ਇਹ ਕਹਿਤਾ ਸੀਗਾ ਪਹਿਲਾਂ ਕਿ ਸੰਵਿਧਾਨ ਜਦੋਂ ਸਾਡਾ ਲਾਗੂ ਹੋਈ ਸੀ ਉਦੋਂ ਬਾਈ ਭਾਸ਼ਾਵਾਂ ਨੂੰ ਮਾਨਤਾ ਸੀ। ਨਹੀਂ, ਉਦੋਂ ਸਿਰਫ ਜਦੋਂ ਸਾਡਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੁੰਦਾ, ਤਾਂ ਉਸ ਟਾਈਮ ਚੌਦਾਂ ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਦਿੱਤੀ ਗਈ ਸੀ। ਹਾਂਜੀ, ਹੁਣ ਅਸੀਂ ਕਰਾਂਗੇ ਕਿ ਭਾਸ਼ਾ ਨੂੰ ਕਿਹੜੇ ਦਰਜੇ ਪ੍ਰਾਪਤ ਨੇ। ਮਾਤ ਭਾਸ਼ਾ, ਪੰਜਾਬੀ ਭਾਸ਼ਾ ਨੂੰ ਮਾਤ ਭਾਸ਼ਾ ਵੀ ਕਿਹਾ ਜਾਂਦਾ ਹੈਗਾ ਗਾ। ਕੁਐਸਚਨ ਕਈ ਵਾਰੀ ਆ ਜਾਂਦਾ, ਪੰਜਾਬੀ ਭਾਸ਼ਾ ਨੂੰ ਕਿਹੜੀ ਭਾਸ਼ਾ ਕਿਹਾ ਜਾਂਦਾ ਹੈਗਾ, ਤਾਂ ਇਸ ਨੂੰ ਮਾਤ ਭਾਸ਼ਾ ਵੀ ਕਿਹਾ ਜਾਂਦਾ। ਮਾਤ ਭਾਸ਼ਾ ਭਾਵ ਕਿ ਜਿਹੜੀ ਬੋਲੀ ਸਾਡੀ ਮਾਂ ਤੋਂ ਅਸੀਂ ਸਿੱਖਦੇ ਹਾਂ ਜਾਂ ਅਸੀਂ ਸਾਡੇ ਘਰ ਤੋਂ ਸਿੱਖਦੇ ਹਾਂ, ਉਸ ਨੂੰ ਮਾਤ ਭਾਸ਼ਾ ਕਿਹਾ ਜਾਂਦਾ। ਅੰਤਰਰਾਸ਼ਟਰੀ ਭਾਸ਼ਾ ਹੋ ਗਈ, ਜਿਵੇਂ ਜੀ ਪੰਜਾਬੀ ਨੂੰ ਅੰਤਰਰਾਸ਼ਟਰੀ ਭਾਸ਼ਾ ਵੀ ਕਿਹਾ ਜਾਂਦਾ ਹੈ। ਕਈ ਵਾਰੀ ਕੁਐਸਚਨ ਆ ਜਾਂਦਾ ਹੈਗਾ ਗਾ ਕਿ ਭਾਸ਼ਾ ਨੂੰ ਅੰਤਰਰਾਸ਼ਟਰੀ ਭਾਸ਼ਾ ਕਿਹਾ ਜਾਂਦਾ ਜਾਂ ਇੰਟਰਨੈਸ਼ਨਲ ਭਾਸ਼ਾ ਕਿਹਾ ਜਾਂਦਾ, ਤਾਂ ਅਸੀਂ ਉਸ ਟਾਈਮ ਲਿਖਾਂਗੇ ਕਿ ਭਾਸ਼ਾ ਨੂੰ ਜਿਹੜਾ ਜੀ ਉਹ ਰਾਸ਼ਟਰੀ ਭਾਸ਼ਾ, ਅੰਤਰਰਾਸ਼ਟਰੀ ਭਾਸ਼ਾ ਕਿਹਾ ਜਾਂਦਾ ਹੈਗਾ ਜੀ। ਟਕਸਾਲੀ ਭਾਸ਼ਾ ਵੀ ਕਿਹਾ ਜਾਂਦਾ। ਟਕਸਾਲੀ ਭਾਸ਼ਾ ਜਿਵੇਂ ਸਾਡੀ ਮਾਝੀ ਹੋ ਗਈ। ਕਈ ਵਾਰੀ ਕੁਐਸਚਨ ਆਉਂਦਾ ਟਕਸਾਲੀ ਭਾਸ਼ਾ ਕਿਹੜੀ ਆ, ਤਾਂ ਟਕਸਾਲੀ ਭਾਸ਼ਾ ਜਿਹੜੀ ਸਾਡੀ ਜੀ ਉਹ ਮਾਝੀ ਹੈਗੀ ਆ। ਪ੍ਰਦੇਸ਼ਿਕ ਭਾਸ਼ਾ ਦਾ ਮਤਲਬ ਹੁੰਦਾ ਵੀ ਕੁਛ ਕੁ ਖਿੱਤੇ ਦੇ ਵਿੱਚ ਜਾਂ ਇੱਕ ਇਲਾਕੇ ਦੇ ਵਿੱਚ ਬੋਲੀ ਜਾਂਦੀ ਜਿਹੜੀ ਭਾਸ਼ਾ ਹੈਗੀ ਆ, ਉਹਨੂੰ ਪ੍ਰਦੇਸ਼ਿਕ ਭਾਸ਼ਾ ਕਹਿੰਦੇ ਨੇ। ਰਾਜ ਭਾਸ਼ਾ ਜਿਹੜੀ ਸਾਡੀ ਪੰਜਾਬੀ ਆ ਨਾ, ਜਿਹੜੀ ਇਹ ਭਾਸ਼ਾ ਨੂੰ ਅਸੀਂ ਰਾਜ ਭਾਸ਼ਾ ਵੀ ਕਹਿੰਦੇ ਨੇ। ਵਿਅਕਤੀਗਤ ਭਾਸ਼ਾ, ਜਿੱਦਾਂ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਤਾਂ ਅਸੀਂ ਪੰਜਾਬੀ ਦੇ ਵਿੱਚ ਬੋਲਦੇ ਹਾਂ, ਉਸਨੂੰ ਵਿਅਕਤੀਗਤ ਭਾਸ਼ਾ ਵੀ ਕਹਿ ਦਿੰਦੇ ਹਾਂ। ਉਪਭਾਸ਼ਾਵਾਂ ਦੇ ਵਿੱਚ ਆ ਜਾਂਦਾ ਜੀ, ਜਿਵੇਂ ਕਿ ਮਾਝੀ, ਦੁਆਬੀ, ਮਲਵਈ, ਪੁਆਧੀ, ਕਾਫੀ ਹੋਰ ਸਾਰੀਆਂ ਭਾਸ਼ਾਵਾਂ ਵੀ ਜਿਹੜੀਆਂ ਇਹਦੇ ਵਿੱਚ ਆ ਜਾਂਦੀਆਂ ਨੇ। ਇਸੇ ਤਰ੍ਹਾਂ ਭਾਸ਼ਾ ਨੂੰ ਕਾਫੀ ਸਾਰੇ ਦਰਜੇ ਪ੍ਰਾਪਤ ਨੇ, ਜਿਵੇਂ ਕਿ ਮਾਤ ਭਾਸ਼ਾ, ਫਿਰ ਇੱਕ ਵਾਰੀ ਅੰਤਰਰਾਸ਼ਟਰੀ ਭਾਸ਼ਾ, ਟਕਸਾਲੀ ਭਾਸ਼ਾ ਸਾਡੀ ਮਾਝੀ ਹੋ ਗਈ ਜੀ। ਰਾਜ ਭਾਸ਼ਾ ਨੂੰ ਵੀ ਕਹਿੰਦੇ ਹਾਂ ਅਸੀਂ ਇਹਨੂੰ, ਪ੍ਰਦੇਸ਼ਿਕ ਭਾਸ਼ਾ ਵੀ ਕਹਿੰਦੇ ਹਾਂ, ਵਿਅਕਤੀਗਤ ਭਾਸ਼ਾ ਵੀ ਕਹਿੰਦੇ ਹਾਂ, ਉਪਭਾਸ਼ਾ ਵੀ ਕਹਿੰਦੇ ਹਾਂ। ਠੀਕ ਹੈ ਜੀ, ਅੱਜ ਲਈ ਇੰਨੀ ਕਲਾਸ ਹੈ। ਜਿਹੜਾ ਇਹਦਾ ਅਗਲਾ ਭਾਗ ਆ ਉਹ ਆਪਾਂ ਕੱਲ੍ਹ ਕਰਾਂਗੇ। ਸੋ thank you. ਤੁਸੀਂ ਦੱਸਿਓ ਕਲਾਸ ਤੁਹਾਨੂੰ ਕਿੱਦਾਂ ਲੱਗੀ। ਤੁਸੀਂ ਅੱਗੇ ਸਾਰੇ ਬੱਚਿਆਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜੀ ਗੱਲ ਉਹਨਾਂ ਨੂੰ ਨਹੀਂ ਪਤਾ ਲੱਗੀ ਹੋਰ ਕਿਸੇ ਚੈਨਲ ਤੋਂ, ਤਾਂ ਉਹ ਇਸ ਵੀਡੀਓ ਦੇ ਵਿੱਚੋਂ ਜਾਣ ਸਕਣ ਤੇ ਉਹ ਆਪਣੇ ਪੇਪਰ ਦੀ ਵਧੀਆ ਤਿਆਰੀ ਕਰ ਸਕਣ। So thank you.
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ ਰਮਨ ਬਰਗਾੜੀ। ਅੱਜ ਅਸੀਂ ਭਾਸ਼ਾ ਤੇ ਉਪਭਾਸ਼ਾ ਦੀ ਸੈਕਿੰਡ ਕਲਾਸ ਲੈ ਕੇ ਹਾਜ਼ਰ ਹਾਂ। ਕੱਲ ਅਸੀਂ ਕੀਤਾ ਸੀ ਕਿ ਭਾਸ਼ਾ ਦੀਆਂ ਕਿਸਮਾਂ, ਭਾਸ਼ਾ ਦੀਆਂ ਕਿਸਮਾਂ ਤੇ ਭਾਸ਼ਾ ਦੀਆਂ ਵੰਨਗੀਆਂ, ਇਹਨਾਂ ਦੋਨਾਂ ਨਾਲ ਇੱਕ ਕੁਐਸਚਨ ਆ ਸਕਦਾ। ਜੇਕਰ ਭਾਸ਼ਾ ਦੀਆਂ ਕਿਸਮਾਂ ਪੁੱਛਿਆ ਗਿਆ ਸਾਡੇ ਤੋਂ, ਤਾਂ ਫਿਰ ਅਸੀਂ ਕੱਲ ਲਿਖਿਆ ਸੀ ਜਿੱਦਾਂ ਕਿ ਮੌਖਿਕ ਭਾਸ਼ਾ, ਆਮ ਬੋਲਚਾਲ ਦੀ ਭਾਸ਼ਾ ਤੇ ਲਿਖਤੀ ਭਾਸ਼ਾ ਜਿਹੜੀ ਆ, ਉਹ ਦੋ ਕਿਸਮਾਂ ਨੇ ਭਾਸ਼ਾ ਦੀਆਂ। ਜੇਕਰ ਭਾਸ਼ਾ ਦੀ ਵੰਨਗੀ ਦੀ ਗੱਲ ਕੀਤੀ ਜਾਵੇ ਤਾਂ ਇਹ ਦੋ ਹਨ, ਵਿਅਕਤੀਗਤ ਭਾਸ਼ਾ, ਪਿੰਜਨ ਤੇ ਕੋਰੀਅਲ ਵੰਨਗੀ। ਜੇਕਰ ਸਾਨੂੰ ਕੁਐਸਚਨ ਆਉਂਦਾ ਕਿ ਭਾਸ਼ਾ ਦੀਆਂ ਕਿੰਨੀਆਂ ਵੰਨਗੀਆਂ ਹਨ, ਤਾਂ ਭਾਸ਼ਾ ਦੀਆਂ ਦੋ ਵੰਨਗੀਆਂ ਹਨ। ਵਿਅਕਤੀਗਤ ਭਾਸ਼ਾ ਕਿਹੜੀ ਹੁੰਦੀ ਆ? ਇਸ ਸ਼੍ਰੇਣੀ ਦੇ ਵਿੱਚ ਅਪਭਾਸ਼ਾ ਜਾਂ ਸਲੈਂਗ ਆਉਂਦੀ ਆ। ਇਹ ਅਸੱਭਿਅਕ ਅਰਥਾਂ ਦੀ ਧਾਰਨਾ ਹੁੰਦੀ ਹੈ। ਇਸ ਵਿੱਚ ਅਪਭਾਸ਼ਾ, ਮਿਹਣੇ, ਚੜ, ਨਿੰਦਿਆ ਆਦਿ ਸੰਬੰਧਿਤ ਹਨ। ਕਈ ਵਾਰੀ ਸਾਨੂੰ ਕੁਐਸਚਨ ਬਣ ਜਾਂਦਾ ਹੈਗਾ ਕਿ ਅਪਭਾਸ਼ਾ, ਮਿਹਣੇ, ਚੜ, ਨਿੰਦਿਆ ਆਦਿ ਕਿਹੜੀ ਵਿਅਕਤੀਗਤ ਭਾਸ਼ਾ ਦੀ ਵੰਨਗੀ ਹੈਗੀ ਆ ਜੀ? ਇਹ ਅਸੀਂ ਲਿਖਾਂਗੇ ਕਿ ਇਹ ਵਿਅਕਤੀਗਤ ਭਾਸ਼ਾ ਦੀ ਵੰਨਗੀ ਆ, ਜੇਕਰ ਸਾਨੂੰ ਇਹ ਕੁਐਸਚਨ ਆਉਂਦਾ ਹੈਗਾ ਤਾਂ। ਅੱਗੇ ਹੈਗਾ ਜੀ ਪਿੰਜਨ ਤੇ ਕੋਰੀਅਲ ਵੰਨਗੀ। ਕਈ ਵਾਰੀ ਛੋਟਾ ਕੁਐਸਚਨ ਬਣ ਜਾਂਦਾ ਕਿ ਪਿੰਜਨ ਦਾ ਅਰਥ ਕੀ ਹੈ, ਤਾਂ ਅਸੀਂ ਕੀ ਕਵਾਂਗੇ? ਅਸੀਂ ਲਿਖਾਂਗੇ ਕਿ ਉਹ ਕੰਮ ਚਲਾਊ ਭਾਸ਼ਾ, ਜਿਹੜੀ ਕੰਮ ਚਲਾਊ ਭਾਸ਼ਾ ਹੁੰਦੀ ਹੈ, ਉਸ ਨੂੰ ਅਸੀਂ ਪਿੰਜਨ ਕਹਿੰਦੇ ਹਾਂ। ਜਾਂ ਕੁਐਸਚਨ ਇਹ ਵੀ ਬਣ ਜਾਂਦਾ ਹੈ ਕਿ ਕੰਮ ਚਲਾਊ ਭਾਸ਼ਾ ਨੂੰ ਕੀ ਕੀ ਕਿਹਾ ਜਾਂਦਾ ਹੈ, ਤਾਂ ਉਸ ਨੂੰ ਪਿੰਜਨ ਕਿਹਾ ਜਾਂਦਾ ਹੈ। ਕਹਿੰਦੇ ਇਹ ਪਿੰਜਨ ਦਾ ਅਰਥ ਇਹ ਹੁੰਦਾ ਕਿ ਕੰਮ ਚਲਾਊ ਭਾਸ਼ਾ, ਪਰ ਸਮਾਂ ਪਾ ਕੇ ਇਹੀ ਭਾਸ਼ਾ ਜਦੋਂ ਸਥਾਨਿਕ ਬਣ ਜਾਵੇ ਨਾ, ਤਾਂ ਉਸ ਨੂੰ ਅਸੀਂ ਕੋਰੀਅਲ ਦਾ ਨਾਂ ਦਿੰਨੇ ਹਾਂ। ਪਰ ਪ੍ਰਾਚੀਨ ਪੰਜਾਬ ਦੀ ਜਿਹੜੀ ਉਪਭਾਸ਼ਾ ਉਹ ਡੋਗਰੀ ਸੀਗੀ, ਪਰ ਅੱਜ ਕੱਲ੍ਹ ਇਸ ਨੂੰ ਜੰਮੂ ਕਸ਼ਮੀਰ ਦੀ ਭਾਸ਼ਾ ਵੀ ਕਿਹਾ ਜਾਂਦਾ ਹੈ। ਇੱਕ ਵਾਰੀ ਫਿਰ ਤੋਂ ਆਪਾਂ ਰਿਪੀਟ ਕਰਦੇ ਹਾਂ, ਜੇਕਰ ਭਾਸ਼ਾ ਦਾ ਆ ਜੇ ਕਿ ਭਾਸ਼ਾ ਦੀਆਂ ਕਿਸਮਾਂ ਕਿੰਨੀਆਂ ਹਨ, ਤਾਂ ਦੋ ਕਿਸਮਾਂ ਨੇ ਜੀ, ਮੌਖਿਕ ਤੇ ਲਿਖਤੀ। ਜੇਕਰ ਭਾਸ਼ਾ ਦੀ ਵੰਨਗੀਆਂ ਆ ਜਾਣ ਤਾਂ ਇਹਦੀਆਂ ਦੋ ਵੰਨਗੀਆਂ ਹਨ, ਵਿਅਕਤੀਗਤ ਭਾਸ਼ਾ, ਪਿੰਜਨ ਤੇ ਕੋਰੀਅਲ ਵੰਨਗੀ। ਹਾਂਜੀ, ਹੁਣ ਆਪਾਂ ਭਾਸ਼ਾ ਤੇ ਉਪਭਾਸ਼ਾ ਨਾਲ ਸੰਬੰਧਿਤ ਕੁਝ ਕੁ ਐਮ ਸੀ ਕਿਊ ਕਰਾਂਗੇ। ਪਹਿਲਾ ਕੁਐਸਚਨ ਹੈ ਕਿ ਪੰਜਾਬੀ ਭਾਸ਼ਾ ਦੀ ਜਿਹੜੀ ਲਿਪੀ ਆ ਉਹ ਗੁਰਮੁਖੀ ਲਿਪੀ ਹੈਗੀ ਆ, ਹਿੰਦੀ ਭਾਸ਼ਾ ਦੀ ਜਿਹੜੀ ਲਿਪੀ ਉਹ ਦੇਵਨਾਗਰੀ ਆ ਤੇ ਇੰਗਲਿਸ਼ ਭਾਸ਼ਾ ਦੀ ਲਿਪੀ ਜਿਹੜੀ ਉਹ ਰੋਮਨ ਹੈ। ਕੁਐਸਚਨ ਪੇਪਰ ਦੇ ਵਿੱਚ ਇਹ ਵੀ ਆ ਸਕਦਾ ਕਿ ਗੁਰਮੁਖੀ ਹੈ ਜਿਹੜੀ ਉਹ ਕਿਹੜੀ ਭਾਸ਼ਾ ਦੀ ਲਿਪੀ ਹੈਗੀ ਆ, ਤਾਂ ਅਸੀਂ ਪੰਜਾਬੀ ਭਾਸ਼ਾ ਦੀ ਲਿਪੀ ਵੀ ਕਹਿ ਸਕਦੇ ਹਾਂ। ਪੰਜਾਬੀ ਭਾਸ਼ਾ ਦੀ ਸਾਹਿਤਕ, ਟਕਸਾਲੀ ਜਾਂ ਕੇਂਦਰੀ ਭਾਸ਼ਾ ਕਿਹੜੀ ਹੈ ਜੀ? ਇਹ ਮਾਝੀ ਭਾਸ਼ਾ ਹੈਗੀ ਆ। ਜਾਂ ਇਦਾਂ ਵੀ ਕੁਐਸਚਨ ਬਣ ਸਕਦਾ ਕਿ ਮਾਝੀ ਭਾਸ਼ਾ ਨੂੰ ਕੀ ਕਿਹਾ ਜਾਂਦਾ? ਇਹਨੂੰ ਸਾਹਿਤਕ, ਟਕਸਾਲੀ ਜਾਂ ਕੇਂਦਰੀ ਭਾਸ਼ਾ ਵੀ ਕਿਹਾ ਜਾਂਦਾ ਹੈ। ਕਿਹੜੀ ਪੰਜਾਬੀ ਉਪਬੋਲੀ ਹੁਣ ਅਜੋਕੇ ਪੰਜਾਬ ਦੇ ਵਿੱਚ ਨਹੀਂ ਬੋਲੀ ਜਾਂਦੀ? ਜਿਹੜੀ ਪੋਠੋਹਾਰੀ ਹੈ ਜੀ, ਇਹ ਹੁਣ ਅਜੋਕੇ ਪੰਜਾਬ ਦੇ ਵਿੱਚ ਨਹੀਂ ਬੋਲੀ ਜਾਂਦੀ। ਅਜੋਕੇ ਪੰਜਾਬ ਦੇ ਵਿੱਚ ਸਿਰਫ ਤਿੰਨ ਬੋਲੀਆਂ ਹੀ ਬੋਲੀਆਂ ਜਾਂਦੀਆਂ ਨੇ।
ਮਾਝੀ, ਦੁਆਬੀ ਤੇ ਮਲਵਈ। ਸਭ ਤੋਂ ਛੋਟੇ ਖੇਤਰ ਵਿੱਚ ਬੋਲੀ ਜਾਣ ਵਾਲੀ ਜਿਹੜੀ ਉਪ ਬੋਲੀ ਆ, ਉਹ ਪੁਆਧੀ ਆ ਜੀ, ਤੇ ਸਭ ਤੋਂ ਵੱਡੇ ਖੇਤਰ ਵਿੱਚ ਬੋਲੀ ਜਾਣ ਵਾਲੀ ਉਪ ਬੋਲੀ ਆ ਜਿਹੜੀ ਮਲਵਈ ਆ। ਕਦੇ-ਕਦੇ ਕੁਐਸਚਨ ਇਹ ਵੀ ਬਣ ਜਾਂਦਾ ਹੈ ਕਿ ਜਿਹੜੀ ਮਲਵਈ ਉਹ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਹੈ ਜੀ? ਜਿਹੜੀ ਮਲਵਈ ਆ, ਉਹ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ। ਦੁਆਬੀ ਆ ਜਿਹੜੀ, ਉਹ ਚਾਰ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ ਤੇ ਮਾਝੀ ਵੀ ਚਾਰ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ। ਸਭ ਤੋਂ ਵੱਡੇ ਖੇਤਰ ਵਿੱਚ ਬੋਲੀ ਜਾਣ ਵਾਲੀ ਹੈ ਜਿਹੜੀ, ਉਹ ਮਲਵਈ ਆ। ਉੱਤਰੀ ਲਹਿੰਦੀ ਵਿੱਚ ਕਿਹੜੀ ਉਪਭਾਸ਼ਾ ਨੂੰ ਨਹੀਂ ਰੱਖਿਆ ਗਿਆ? ਜਿਹੜੀ ਪੋਠੋਹਾਰੀ ਭਾਸ਼ਾ ਨਾ, ਇਹਨੂੰ ਉੱਤਰੀ ਲਹਿੰਦੀ ਭਾਸ਼ਾ ਦੇ ਵਿੱਚ ਨਹੀਂ ਰੱਖਿਆ ਗਿਆ ਜੀ। ਕਿਹਦੇ ਨਾਲ ਟਿੱਪੀ ਤੇ ਬਿੰਦੀ ਨਹੀਂ ਲੱਗਦੀ? ਊੜੇ ਨੂੰ ਔਂਕੜ ਤੇ ਊੜੇ ਨੂੰ ਦੁਲੈਂਕੜ ਨਾਲ ਜਿਹੜੀ ਆ ਉਹ ਬਿੰਦੀ ਟਿੱਪੀ ਜਿਹੜੀ ਉਹ ਨਹੀਂ ਲੱਗਦੀ ਜੀ। ਭਾਸ਼ਾ ਕੀ ਆ? ਭਾਸ਼ਾ ਇੱਕ ਚਿੰਨ੍ਹ ਪ੍ਰਬੰਧਨ ਹੈ। ਭਾਸ਼ਾ ਕੀ ਹੈ? ਇੱਕ ਚਿੰਨ੍ਹ ਪ੍ਰਬੰਧਨ ਆ। ਜਾਂ ਕੁਐਸਚਨ ਬਣ ਜਾਂਦਾ, ਚਿੰਨ੍ਹ ਪ੍ਰਬੰਧ ਕੀ ਹੈ? ਇੱਕ ਭਾਸ਼ਾ। ਭਾਸ਼ਾ ਵਿੱਚ ਸ਼ਬਦ ਦਾ ਜਿਹੜਾ ਅਰਥ ਦਾ ਸੰਬੰਧ ਆ, ਉਹ ਇੱਕ ਆਪ ਹੁਦਰਾ ਹੁੰਦਾ। ਜਿਹੜੀ ਭਾਸ਼ਾ ਨਾ, ਉਹ ਸਾਡੇ ਮੂੰਹ ਦੇ ਵਿੱਚੋਂ ਆਪ ਮੁਹਾਰੇ ਜਿਹੜੀ ਉਹ ਨਿਕਲਦੀ ਆ। ਜਿੱਦਾਂ ਜਿਹੜੇ ਸਾਡੇ ਮਨ ਦੇ ਵਿੱਚੋਂ ਜਿਹੜੀਆਂ ਧੁਨੀਆਂ ਨੇ, ਬੋਲ ਨੇ, ਉਹ ਆਪ ਹੁਦਰੇ ਬਾਹਰ ਆਉਂਦੇ ਨੇ। ਭਾਸ਼ਾ ਜਿਹੜੀ ਗ੍ਰਹਿਣ ਕੀਤੀ ਜਾਂਦੀ ਹੈ ਜੀ, ਭਾਸ਼ਾ ਬੱਚਾ ਜਿਹੜਾ ਉਹ ਸਮਾਜ ਤੋਂ ਹੀ ਗ੍ਰਹਿਣ ਕਰਦਾ ਹੈ। ਭਾਸ਼ਾ ਜਿਹੜੀ ਆ ਉਹ ਕੀ ਹੈ? ਮਨੁੱਖੀ ਸੰਚਾਰ ਦਾ ਇੱਕ ਮਾਧਿਅਮ ਆ। ਕੱਲ੍ਹ ਵੀ ਆਪਾਂ ਇੱਕ ਕੁਐਸਚਨ ਕੀਤਾ ਸੀਗਾ ਕਿ ਜਦੋਂ ਮਨੁੱਖ ਦੇ ਜਿਹੜੇ ਹਾਵ ਭਾਵ ਆ, ਉਹ ਦੂਸਰਿਆਂ ਨਾਲ ਸਾਂਝੇ ਕਰਦਾ ਤਾਂ ਉਸ ਨੂੰ ਅਸੀਂ ਮਨੁੱਖੀ ਸੰਚਾਰ ਦਾ ਇੱਕ ਮਾਧਿਅਮ ਕਹਿੰਦੇ ਆ। ਭਾਸ਼ਾ ਕੀ ਆ? ਭਾਸ਼ਾ ਵਿਕਾਸ ਦਾ ਇੱਕ ਸਿੱਟਾ ਹੈਗਾ। ਭਾਸ਼ਾ ਕੀ ਆ? ਭਾਸ਼ਾ ਮਨੁੱਖ ਦੀ ਜਿਹੜੀ ਆਪਣੀ ਸਿਰਜਣਕ ਸੱਭਿਆਚਾਰਕ ਇੱਕ ਸਿਰਜਣਾ ਹੈਗੀ ਆ ਜੀ। ਇਹ ਕੁਐਸਚਨ ਨੇ, ਕੁਛ ਆਪਾਂ ਕੁਐਸਚਨ ਹੋਰ ਕਰਦੇ ਆ। ਤੁਸੀਂ ਇਹਨਾਂ ਕੁਐਸਚਨਾਂ ਨੂੰ ਆਪਣੀ ਕਾਪੀ ਤੇ ਨੋਟ ਕਰ ਲਓ। ਇਹਨਾਂ ਦੇ ਵਿੱਚੋਂ ਪੰਜ ਦਾ ਦਸ ਕੁਐਸਚਨ ਹੀ ਤੁਹਾਨੂੰ ਇਦਾਂ ਦੇ ਦੇਖਣ ਨੂੰ ਮਿਲਣਗੇ ਪੇਪਰ 'ਚ। ਤਿੰਨ ਚਾਰ ਕੁਐਸਚਨ ਤਾਂ ਪੱਕਾ ਹੀ ਤੁਹਾਨੂੰ ਭਾਸ਼ਾ ਤੇ ਉਪਭਾਸ਼ਾ ਨਾਲ ਜ਼ਰੂਰ ਪੇਪਰ ਦੇ ਵਿੱਚ ਆਉਣਗੇ। ਸੋ ਤੁਸੀਂ ਤਿੰਨ ਚਾਰ ਨੰਬਰ ਆਪਣੇ ਆ ਜਿਹੜੇ, ਉਹਨਾਂ ਤੇ ਆਪਣੀ ਪਕੜ ਮਜ਼ਬੂਤ ਕਰ ਲਓ। ਆ ਸਾਰੇ ਇੰਪੋਰਟੈਂਟ ਕੁਐਸਚਨ ਨੇ, ਤੁਸੀਂ ਇਹਨਾਂ ਨੂੰ ਕਾਪੀ ਤੇ ਨੋਟ ਕਰ ਲਓ। ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਕਿਸ ਲਿਪੀ ਵਿੱਚ ਲਿਖੀ ਜਾਂਦੀ ਹੈ? ਤਾਂ ਸ਼ਾਹਮੁਖੀ 'ਚ ਲਿਖੀ ਜਾਂਦੀ ਹੈ ਜੀ। ਜੇਕਰ ਪੰਜਾਬ ਦੇ ਵਿੱਚ ਪੁੱਛ ਲਿਆ ਜਾਵੇ ਤਾਂ ਗੁਰਮੁਖੀ ਦੇ ਵਿੱਚ ਲਿਖੀ ਜਾਂਦੀ ਆ। ਇੱਕ ਕੁਐਸਚਨ ਹੋਰ ਬਣਦਾ ਕਿ ਸਭ ਤੋਂ ਵੱਧ ਜਿਹੜੀ ਪੰਜਾਬੀ ਉਹ ਕਿੱਥੇ ਬੋਲੀ ਜਾਂਦੀ ਆ? ਉਹ ਪਾਕਿਸਤਾਨ ਦੇ ਵਿੱਚ ਬੋਲੀ ਜਾਂਦੀ ਆ। ਪੰਜਾਬੀ ਭਾਸ਼ਾ ਨੂੰ ਸਰਕਾਰੀ ਭਾਸ਼ਾ ਵਜੋਂ ਪ੍ਰਵਾਨਗੀ ਸਭ ਤੋਂ ਪਹਿਲਾਂ ਕਿਹੜੀ ਰਿਆਸਤ ਨੇ ਦਿੱਤੀ ਸੀ ਜੀ? ਪਟਿਆਲਾ ਰਿਆਸਤ ਨੇ ਦਿੱਤੀ ਸੀਗੀ। ਵਾਰਤਕ ਸ਼ਬਦ ਦਾ ਸ਼ਾਬਦਿਕ ਅਰਥ ਹੁੰਦਾ ਹੈ ਸਿੱਧਾ ਸਾਦਾ ਕਥਨ। ਜਿਹੜਾ ਵਾਰਤਕ ਸ਼ਬਦ ਆ, ਉਹ ਕਿਹੜੀ ਭਾਸ਼ਾ ਤੋਂ ਲਿਆ ਗਿਆ ਜੀ? ਉਹ ਲਾਤੀਨੀ ਭਾਸ਼ਾ ਤੋਂ ਲਿਆ ਗਿਆ ਹੈ। ਲਿੰਗੁਇਸਟਿਕ ਸਰਵੇ ਆਫ ਇੰਡੀਆ ਪੁਸਤਕ ਕਿਹਦੀ ਲਿਖੀ ਹੋਈ ਆ ਜੀ? ਇਹ ਗ੍ਰੀਅਰਸਨ ਨੇ ਲਿਖੀ ਹੋਈ ਆ। ਇੱਕ ਦੋ ਕੁਐਸਚਨ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗੇ ਬੁੱਕਸ ਨੂੰ ਲੈ ਕੇ ਵੀ ਵਿਆਕਰਨ ਦੇ ਵਿੱਚੋਂ।
ਫਿਰ ਅਗਲਾ ਕੁਐਸਚਨ ਹੈ ਕਿ ਪੰਜਾਬੀ ਭਾਸ਼ਾ ਦਾ ਇਤਿਹਾਸਕਰਤਾ ਕੌਣ ਹੈ ਜੀ? ਇਹ ਸਾਡੇ ਪਹਿਲਾਂ ਵੀ ਪੰਜਾਬੀ ਏ ਪੇਪਰ ਦੇ ਵਿੱਚ ਕੁਐਸਚਨ ਆਇਆ ਸੀ, ਵਿਦਿਆ ਭਾਸਕਰ ਅਰੁਣ। ਹੁਣ ਵੀ ਇਸ ਪ੍ਰਸ਼ਨ ਦੀ ਆਉਣ ਦੀ ਸੰਭਾਵਨਾ, ਤਾਂ ਤੁਸੀਂ ਇਸ ਪ੍ਰਸ਼ਨ ਨੂੰ ਜ਼ਰੂਰ ਯਾਦ ਕਰ ਲਓ ਕਿ ਪੰਜਾਬੀ ਭਾਸ਼ਾ ਦਾ ਜਿਹੜਾ ਇਤਿਹਾਸਕਰਤਾ ਉਹ ਕੌਣ ਹੈ? ਵਿਦਿਆ ਭਾਸਕਰ ਅਰੁਣ। ਸੱਸਾ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਜੱਜੇ ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ ਤੇ ਫੱਫੇ ਪੈਰ ਬਿੰਦੀ ਜਿਹੜੀਆਂ ਧੁਨੀਆਂ ਨੇ, ਇਹ ਕਾਹਦੀਆਂ ਪ੍ਰਭਾਵ ਦੀਆਂ ਸੂਚਕ ਨੇ ਜੀ? ਫਾਰਸੀ ਭਾਸ਼ਾ ਤੋਂ ਲਏ ਗਏ ਨੇ। ਇਹ ਸਾਰੇ ਅੱਖਰ ਕਿੱਥੋਂ ਲਏ ਗਏ ਨੇ ਜੀ? ਫਾਰਸੀ ਭਾਸ਼ਾ ਤੋਂ ਲਏ ਗਏ ਨੇ। ਇਹ ਸੀ ਆਪਣੀ ਭਾਸ਼ਾ ਤੇ ਉਪਭਾਸ਼ਾ ਦੀ ਕਲਾਸ। ਜਿਹੜੇ ਬੱਚਿਆਂ ਨੇ ਪਹਿਲੀ ਕਲਾਸ ਨਹੀਂ ਦੇਖੀ ਆ, ਉਹ ਇਸੇ ਚੈਨਲ ਤੇ ਜਾ ਕੇ ਆਪਣੀ ਕਲਾਸ ਨੂੰ ਦੇਖਣ ਅਤੇ ਆਪਣੇ ਸਾਰੇ ਟੌਪਿਕ ਨੂੰ ਕੰਪਲੀਟ ਕਰਨ। ਤੁਸੀਂ ਬੱਚਿਓ ਕਮੈਂਟ ਜ਼ਰੂਰ ਕਰਿਆ ਕਰੋ, ਜੇਕਰ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਅਸੀਂ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। So thank you.